ਲਿਵਿੰਗ ਪੰਜਾਬ ਨਿਊਜ਼ ਵੱਲੋਂ ਚਲਾਈ ਗਈ ਖਬਰ ਦਾ ਹੋਇਆ ਅਸਰ। ਧਮਰਾਈ ਪੁਲ ਤੋਂ ਲੰਘਣ ਵਾਲੇ ਭਾਰੀ ਵਾਹਨਾਂ ਤੇ ਪ੍ਰਸ਼ਾਸਨ ਵੱਲੋਂ ਲਗਾਈ ਗਈ ਰੋਕ। ਬੀਤੇ ਦਿਨੀ ਲਿਵਿੰਗ ਪੰਜਾਬ ਨਿਊਜ਼ ਵੱਲੋਂ ਧਮਰਾਈ ਨੇੜੇ ਬਣੇ ਦੋਨਾਂ ਪੁਲਾਂ ਦੀ ਖਬਰ ਨਸ਼ਰ ਕੀਤੀ ਗਈ ਸੀ, ਜਿਸ ਨੂੰ ਦੇਖਦੇ ਹੀ ਪ੍ਰਸ਼ਾਸਨ ਹਰਕਤ 'ਚ ਆਇਆ ਤੇ ਐਸਡੀਐਮ ਜਸਪਿੰਦਰ ਸਿੰਘ ਭੁੱਲਰ ਨੇ ਮੌਕੇ ਤੇ ਪਹੁੰਚ ਸਥਿਤੀ ਦਾ ਜਾਇਜ਼ਾ ਲਿਆ ਤੇ ਪੁਰਾਣੇ ਪੁਲ ਤੋਂ ਲੰਘਣ ਵਾਲੇ ਭਾਰੀ ਵਾਹਨਾਂ ਤੇ ਲੰਘਣ ਤੇ ਰੋਕ ਲਗਾ ਦਿੱਤੀ ਗਈ ਹੈ।
ਸੋ ਬੇਸਿਕਲੀ ਇਸ ਪੁਲ ਨੂੰ ਲੈ ਕੇ ਨਾ ਕਾਫੀ ਕੰਪਲੇਂਟਸ ਆ ਰਹੀਆਂ ਸੀਗੀਆਂ ਤੇ ਅੱਜ ਮੈਂ ਤੇ ਡੀਐਸਪੀ ਸਾਹਿਬ ਇੱਥੇ ਆਏ ਆ ਮੌਕੇ ਤੇ, ਤੇ ਕੰਸਰਨ ਡਿਪਾਰਟਮੈਂਟ ਨਾਲ ਵੀ ਗੱਲ ਕੀਤੀ ਹੈ। So we got to know ਕਿ ਇਹ ਜਿਹੜਾ ਪੁਲ ਹੈਗਾ, ਇਹ ਕਾਫੀ ਪੁਰਾਣਾ ਹੈ, ਜਿਹਦੇ ਕਰਕੇ in order to keep, like, if we talk about ਕਿ ਜਿਹੜੀ ਆਪਾਂ ਲਾਈਫ ਜਿਹੜਾ ਹੈਗਾ, that is more important, ਕਿ ਕੋਈ ਇੱਥੇ ਨੁਕਸਾਨ ਨਾ ਹੋਵੇ, ਤਾਂ ਇਸ ਕਰਕੇ ਜਿਹੜੇ ਵੱਡੇ ਵਾਹਨ ਹੈਗੇ ਆ, ਜਿਵੇਂ ਟਿੱਪਰ ਵਗੈਰਾ ਹੈਗੇ ਆ, ਉਹ ਇੱਥੋਂ ਦੀ ਨਾ ਲੰਘਣ ਅਸੀਂ ਇਸ ਰੋਕ ਰਹੇ ਹੈਗੇ ਆ ਤੇ ਉਹ ਆਪਦਾ ਆਲਟਰਨੇਟਿਵ ਜਿਹੜਾ ਰਸਤਾ ਹੈਗਾ ਉਹ ਯੂਜ਼ ਕਰ ਸਕਦੇ ਆ। ਐਂਡ ਪਰ ਜਿਹੜਾ ਇਹ ਪੁਰਾਣਾ ਪੁਲ ਹੈਗਾ, ਇਹਨੂੰ ਸਿਰਫ ਛੋਟੇ ਵਹੀਕਲ ਜਾਂ ਫਿਰ ਜਿਵੇਂ ਜਿਹੜੇ ਕਿ ਅਨਲੋਡਡ ਵਹੀਕਲਸ ਆ, ਸਿਰਫ ਉਹੀ ਇੱਥੋਂ ਦੀ ਲੰਘਣਗੇ। ਵੱਡੇ ਵਹੀਕਲ ਕੋਈ ਵੀ ਇੱਥੋਂ ਦੀ, ਟਿੱਪਰ ਜਿਵੇਂ ਹੋ ਗਏ, ਭਰੇ ਲੋਡਡ ਟਰੱਕ ਹੋ ਗਏ, ਉਹ ਇੱਥੋਂ ਦੀ ਨਹੀਂ ਲੰਘ ਸਕਦੇ, ਕਿਉਂਕਿ ਦਿਸ ਜਿਹੜਾ ਪੁਲ ਹੈਗਾ, ਇਹਦੀ ਸਥਿਤੀ ਇਹੋ ਜਿਹੀ ਨਹੀਂ ਹੈਗੀ ਕਿ ਇਹ ਲੰਬੇ ਸਮੇਂ ਤੱਕ ਆਪਾਂ ਇਹਨੂੰ ਉਸ ਤਰ੍ਹਾਂ ਯੂਜ਼ ਕਰ ਸਕੀਏ। ਆਲਰੇਡੀ ਕਾਫੀ ਖਰਾਬ ਹੋ ਚੁੱਕਿਆ। So we need to keep the safety and security of public at large, and keeping that in mind ਇਹ ਡਿਸੀਜਨ। ਸੋ ਬੇਸਿਕਲੀ ਇਹੀ ਹੈ ਕਿ ਜਦੋਂ ਟਿੱਪਰ ਵਗੈਰਾ ਇੱਥੇ ਆਉਣੋਂ ਹਟ ਗਏ, ਤਾਂ ਪਹਿਲੀ ਗੱਲ ਤਾਂ ਉਹਦੇ ਨਾਲ ਜਿਹੜਾ ਟ੍ਰੈਫਿਕ ਦਾ ਫਲੋ ਆ, ਉਹ ਵੀ ਸਮੂਥ ਹੋ ਜਾਏਗਾ। ਤੇ ਜੇ ਬੱਸਸ ਦੀ ਗੱਲ ਕਰੀਏ ਤਾਂ buses are not of the weight, ਜਿਵੇਂ ਆਪਾਂ, they are not comparative to tippers, ਹੈ ਨਾ? ਤੋ ਇੱਥੋਂ ਦੀ ਲੰਘਣ ਨੂੰ they can pass for the time being, and we will be keeping the situation under our guard so that we can see ਕਿ ਜਦੋਂ ਵੀ ਕੋਈ ਅਗਲਾ ਫਰਦਰ ਲੋੜ ਪਊਗੀ ਕੋਈ ਹੋਰ ਤਰੀਕੇ ਦੇ ਆਰਡਰਸ ਦੀ, ਤਾਂ ਉਹ ਪਾਸ ਕੀਤੇ ਜਾਣਗੇ।